ਆਓ ਆਓ ਮੇਰੇ ਮਿੱਤਰੋ, ਜਿਹੜੀ ਦੋਦੇ ਦੀ ਟੀਮ ਹੈ, ਕਾਲੇ ਵਰਗੇ ਨੌਜਵਾਨ ਗਿੰਦੀ ਵਰਗੇ ਚਲੇ ਗਏ ਨੇ। ਉਹ ਕਹਿੰਦੇ ਵੀ ਸਾਹ ਬਰਨਾਲੇ ਵਾਲੇ ਪਾਸੇ ਆਓ, ਦਬੁਰਜੀ ਵਾਲੇ ਨੂੰ ਲੋਕ ਪਿਆਰ ਹੀ ਵਾਲਾ ਕਰਦੇ ਐ ਤੇ ਉਹਨਾਂ ਦੀ ਵਿਰੋਧੀ ਟੀਮ ਆ ਕਹਿੰਦੇ ਘਾਂਗਾ ਚਲੀ ਗਈ ਏ ਸਕੂਲ ਦੀ ਬਿਲਡਿੰਗ ਵਾਲੇ ਪਾਸੇ। ਲਓ ਪਹਿਲੀ KABADDI ਲਈ ਐਕਸ਼ਨਾਂ ਦੀ ਮਸ਼ੀਨ ਆ ਗਈ ਅਮਰੀਕਾ।
ਆਓ ਕਹਿੰਦੇ ਦੀਪ ਦਬੁਰਜੀ ਵਾਲਾ ਮੇਰੇ ਮਿੱਤਰੋ, ਉਧਰ ਉਹ ਪਹਿਲੀ ਕੌਡੀ ਪੈ ਗਈ। ਆਓ ਦੀਪ ਕਹਿੰਦੇ ਦਬੁਰਜੀ ਵਾਲਾ ਮੇਰੇ ਮਿੱਤਰੋ, ਉਹ KABADDI ਪਾਉਣ ਦੇ ਲਈ ਵਧਿਆ ਹੋਇਆ। ਇੱਕ ਪਾਸੇ ਕਾਂਗਾ ਦੇ ਦੂਜੇ ਪਾਸੇ ਦੋਦਾ। ਉਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਉਹ ਦੀਪ ਨੰਬਰ ਜੋੜ ਗਿਆ। ਉਹ ਕਾਂਤੀ ਆ ਜਾ।
ਆਓ ਆਓ KABADDI ਪਾਉਣ ਲਈ ਵਾਧਾ ਹੋਇਆ, ਵਾਧਾ ਹੋਇਆ ਰੁਪਿੰਦਰ ਦੀਆਂ ਤਿੰਨ ਕਬੱਡੀਆਂ ਤੇ। ਬਾਈ ਲੱਕੀ ਸਾਡਾ ਭਰਾ ਕਹਿੰਦਾ ਮੇਰੇ ਫਾਦਰ ਸਾਹਿਬ ਉਜਾਗਰ ਸਿੰਘ ਦੀ ਜਾਨ ਦੇ ਵਿੱਚ ਕਹਿੰਦੇ ਵੀ ਇਕੱਤੀ ਸੌ ਰੁਪਿਆ ਲਾ ਦੇ। ਆਓ ਤਿੰਨ ਕਬੱਡੀਆਂ ਤੇ ਲੋ ਪਹਿਲੀ ਪੈ ਗਈ ਹੈ।
ਓਏ ਪਹਿਲੀ ਪੈ ਗਈ। ਲੱਕੀ ਕਹਿੰਦਾ ਉਹ ਸੌ ਅੱਜ ਸਵਾਦ ਨਹੀਂ ਆਉਂਦਾ। ਘਾਂਗੇ ਵਾਲਿਆ ਜਿੰਨੇ ਜੱਫੇ, ਲੱਕੀ ਕਹਿੰਦਾ ਪਰ ਜੱਫੇ ਦਾ ਪੰਜ ਹਜ਼ਾਰ, ਪਰ ਜੱਫੇ ਦਾ ਲੱਕੀ ਕਹਿੰਦਾ ਪੰਜ ਪੰਜ ਹਜ਼ਾਰ ਦੇਣਾ ਘਾਂਗੇ ਵਾਲਾ ਜਿੰਨੇ ਲਾ ਗਿਆ।
ਭਾਈ ਬੇਨਤੀ ਹੈ, ਕਲੀ ਵਾਲਾ ਕਲੀ ਪਾ ਦਿਓ ਵੀਰ ਬਣ ਕੇ। ਹੁਣ ਬੇਨਤੀ ਹੈ, ਹੁਣ ਗਵਾਚਿਆ ਮਰਦ ਕੋਈ ਅਸੀਂ ਬੇਨਤੀ ਬੋਲਣੀ ਨਹੀਂ, ਹੁਣ ਤਾਂ ਪੜਾਕੇ ਪੈਣਗੇ। ਆਓ ਆ ਗਿਆ। ਕੱਲ ਕਹਿੰਦੇ ਵੀ ਤਿੰਨ ਕਬੱਡੀਆਂ ਦੇ ਅੱਸੀ ਹਜ਼ਾਰ ਲੱਗਿਆ ਮਰਾ ਦੇ KABADDI ਕੱਪ ਦਾ ਬੈਸਟ ਹੈ। ਆਹ ਦੋਦੇ ਵਾਲਾ ਰੁਪਿੰਦਰ ਆ ਗਿਆ ਅਮਰੀਕਾ, ਆਹ ਰੁਪਿੰਦਰ ਆ ਗਿਆ, ਪਰ ਘਾਂਗਿਆਂ ਨਾਲ ਟੱਕਰ, ਆਹ ਟੱਕਰ ਤੇ ਨੰਬਰ ਰੁਪਿੰਦਰ ਜੋੜਦਾ ਹੋਇਆ। ਪੈਂਦੀ ਹੋਈ KABADDI ਅੰਬੇ ਦੀ, ਮੀਕਾ ਬਾਈ ਗੱਲ ਕਰਦਾ ਹੋਇਆ।
ਪੰਜਾਬ ਯੂਥ ਮੈਲਬਰਨ ਵਾਲੇ ਵੀਰ ਕਹਿੰਦੇ ਦੋਦੇ ਦੀ ਟੀਮ ਜਿੰਨੇ ਜੱਫੇ ਲਾਵੇਗੀ ਪੰਜ ਪੰਜ ਸੌ ਦਿੱਤਾ ਜਾਵੇਗਾ। ਉਧਰ ਗੈਰੀ ਕੈਨੇਡਾ ਕਹਿੰਦਾ ਘਾਂਗੇ ਵਾਲੇ ਦੀਆਂ ਤਿੰਨ ਰੇਡਾਂ ਤੇ, ਦੋਦੇ ਵਾਲੇ ਦੀਆਂ ਤਿੰਨ ਰੇਡਾਂ ਤੇ। ਗੈਰੀ ਕੈਨੇਡਾ ਕਹਿੰਦਾ ਆਪਣੇ ਫਾਦਰ ਸਾਹਿਬ ਜੀਆਂ ਦੀ ਯਾਦ ਦੇ ਵਿੱਚ ਗਿਆਰਾਂ ਹਜ਼ਾਰ।
ਵਾਹ, ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ, ਵੱਡਾ ਸਤਿਕਾਰ ਆ। ਸੈਮੀ ਫਾਈਨਲ ਮੈਚ ਹੈ। ਉਧਰਲੇ ਪਾਸੇ ਗੁਰਵਿੰਦਰ ਹੈ, ਅੰਮ੍ਰਿਤ ਹੈ। ਆਹ ਕਹਿੰਦੇ ਵੀ ਜਸਨ ਦੀ ਫੇਰ KABADDI ਦਾ ਸੈਮੀ ਫਾਈਨਲ ਹੈ। ਟੱਕਰ ਹੋ ਗਈ ਸ਼ੇਰਾਂ ਦੀ, ਖੜ ਕੇ ਵੇਖੇ ਕੁੱਲ ਜਮਾਨਾ।
ਓਏ ਕੱਪ ਉਹੀ ਜਿੱਤਣਗੇ ਜਿਨ੍ਹਾਂ ਦੇ ਢੋਲਿਆਂ ਪੱਟਾਂ ਵਿੱਚ ਜਾਣਾ। ਉਹ ਜਸ਼ਨ ਭੱਜ ਭੱਜ। ਆਓ ਨਾਟ ਗਿਆਰਾਂ ਦੀਦੇ ਆ, ਨਾਟ ਗਿਆਰਾਂ ਦੀਦੇ ਆ। ਉਹ ਦੀਪ ਆ ਗਿਆ।
ਆਓ ਦੀਪ ਆ ਗਿਆ, ਦੀਪ।
ਆ ਗਿਆ, ਦੀਪ ਆ ਗਿਆ। ਆਓ ਨਾਲੇ KABADDI ਪਾਉਂਦਾ, ਨਾਲੇ ਨਾਟ ਗਰਾ ਕਨੀ ਝਾਕਦਾ। ਆਓ KABADDI ਪਾਉਣ ਲਈ, ਪਰ ਦੂਜੇ ਪਾਸੇ
ਹਜ਼ਾਰ ਰੁਪਇਆ ਅਵਤਾਰ ਮਾਨ ਠੀਕਰੀ ਵਾਲਾ ਅੰਬੇ ਦੀਆਂ ਦੋ ਰੇਡਾਂ ਦੇ ਕੈਨੇਡਾ ਤੋਂ ਵੀਰ ਨੇ। ਉਧਰ ਹਵੀ ਮਾਨ ਜਸਜੀਤ ਸਿੱਧੂ ਜ਼ੀਰੋ ਪੰਜ ਵਾਲੇ ਕਹਿੰਦੇ ਅੰਬੇ ਦੀਆਂ ਤਿੰਨ ਰੇਡਾਂ ਦੇ ਪੰਜ ਹਜ਼ਾਰ ਤੇ ਪੰਜ ਟੀਮ ਦੇ ਲਈ।
ਹਾਂ ਦੋਦੇ ਵਾਲਾ ਜਿੱਥੇ ਆਪਾਂ ਦੇਖਦੇ ਹਾਂ ਵੱਡਾ ਸਤਿਕਾਰ ਆ, ਬਹੁਤ ਬਹੁਤ ਧੰਨਵਾਦ ਹੈ ਸਾਡੇ ਵੀਰ ਹੈ, ਕਿਉਂਕਿ ਮੈਚ ਬੜਾ ਤਕੜਾ ਹੈ। ਸੋਨੀ ਮੈਂ ਪਹਿਲਾਂ ਕਹਿਣਾ ਐਮਸੀ ਸਾਹਿਬ, ਸਵਾਦ ਸਵਾਦ ਆ ਗਿਆ ਆ।
ਓਏ ਪਹਿਲੀ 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 ਪੰਜ ਹਜ਼ਾਰ ਦੀ ਹਵੀ ਮਾਨ ਜਸਜੀਤ ਸਿੱਧੂ ਜ਼ੀਰੋ ਪੰਜ। ਉਹ ਵੀਰ ਕਹਿੰਦੇ ਵੀ ਪਹਿਲੀ KABADDI ਅੰਬੇ ਦੀ ਪੰਜ ਹਜ਼ਾਰ ਦੀ ਕਾਮਯਾਬ ਹੈ, ਸਕਸੈਸ ਹੈ, ਸਫਲ ਹੈ, ਸੰਪੂਰਨ ਹੈ। ਨੰਬਰ ਕਹਿੰਦੇ ਅੰਬੇ ਦੇ ਹਿੱਸੇ ਜੁੜਦਾ ਹੋਇਆ ਹਰਪ੍ਰੀਤ ਯੂ ਐਸ ਏ ਦੀਪ ਦੀਆਂ ਰੇਡਾਂ ਦੇ ਇੱਕ ਹਜ਼ਾਰ।
ਆਓ ਇਧਰ ਵਾਹ, ਤਿੰਨ ਤਿੰਨ ਹਜ਼ਾਰ ਦੋਦੇ ਵਾਲਾ ਰੁਪਿੰਦਰ ਸਿੰਘ KABADDI ਪਾਉਣੀ। ਲੋਕ ਜਾਂਦੇ ਆ ਘਾਂਗੇ ਵਾਲੇ ਨਾਲ ਜਾਂ ਔਲਖ ਵਾਲੇ ਨਾਲ ਟੱਕਰ ਹੋਵੇ, ਆਹ ਪੜਾਕੇ ਪੈਣ। ਕਹਿੰਦੇ ਵੀ ਆਹ ਜਿਹੜਾ ਮੈਚ ਸੈਮੀ ਫਾਈਨਲ ਹੈ, ਇਧਰਲੇ ਪਾਸੇ ਅੰਮ੍ਰਿਤ ਵਰਗੇ, ਪਰ ਦੋਦੇ ਵਾਲਾ ਫੜਨਾ ਮਜ਼ਾਕ ਥੋੜੀ ਹੈ।
ਆਓ ਮਜ਼ਾਕ ਥੋੜੀ ਹੈ। ਦੀਪ ਦੀਆਂ ਰੇਡਾਂ ਤੇ ਦੀਪ ਦੀਆਂ ਏ ਏ ਏ ਏ ਏ
ਏ ਏ
ਏ ਭੰਗੜਾ ਭੰਗੜਾ ਪਾਉ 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 ਪਾਉ। ਇਹ ਦੀਪ ਅਮਰ
ਪਊ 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 ਭੰਗੜਾ ਭੰਗੜਾ,
ਉਹ ਆਇਆ ਨਜ਼ਾਰਾ।
ਬੋਲੇ ਸੋ ਨਿਹਾਲ।
ਅੱਜ ਕਹਿੰਦੇ ਭੰਗੜਾ ਪੈਂਦਾ। ਆਓ ਵੇਖ ਵੀਰ ਨੱਚੀ ਜਾਂਦੇ ਆ। ਮੇਲਾ ਕਹਿੰਦੇ ਸੰਘੇੜੇ ਚੱਲਦਾ, ਉਹ ਮੇਲਾ ਕਹਿੰਦੇ ਸੰਘੇੜੇ ਚੱਲਦਾ। ਉਧਰ ਲੱਕੀ ਕਹਿੰਦਾ ਵੀ ਗੈਰੀ ਵੱਲੋਂ ਘਾਂਗੇ ਵਾਲੇ ਦਾ ਹਰ ਜੱਫਾ ਪੰਜ ਹਜ਼ਾਰ ਦਾ।
ਵਾਹ ਵਾਹ, ਬੜਾ ਤਕੜਾ ਮੈਚ ਬਾਈ ਅਰਕੇ ਥੋੜੇ ਬਾਕੀ ਪਿੱਛੇ ਹੋ ਜਾ ਕਰੋ ਮੇਰੇ ਭਰਾ। ਇਧਰਲੇ ਪਾਸੇ ਜਸਨ ਫੇਰ KABADDI ਪਾ ਰਿਹਾ, ਇੱਕ ਪਾਸੇ ਗੁਰਵਿੰਦਰ ਘਾਂਗੇ ਵਾਲਾ ਅਮਰਤ ਔਲਖ। ਸੈਮੀ ਫਾਈਨਲ ਮੈਚ ਹੈ, ਸੈਮੀ ਫਾਈਨਲ ਮੈਚ ਹੈ, ਜਸਨ ਦੀ KABADDI ਹੈ। ਹੁਣ ਦੇਖੀ ਖੜਕਾ ਦੜਕਾ, ਅੰਮ੍ਰਿਤ ਨਾਲ ਟੱਕਰ, ਅਮਰੀਕਾ ਟੱਕਰ ਟੱਕਰ।
ਟੱਕਰ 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 ਸਿਰੇ ਦੀ ਹੈ। ਆਓ ਖੜੇ ਆ ਕਿਵੇਂ ਬਾਹਠ ਗਿਆਰਾਂ ਚਮਕਦੇ ਆ ਮੇਰੇ ਮਿੱਤਰੋ। ਉਧਰ ਦੀਪ ਦੀਆਂ ਤਿੰਨ ਰੇਡਾਂ ਤੇ ਹਮੀ ਮਾਨ ਜਸਜੀਤ ਸਿੱਧੂ ਜ਼ੀਰੋ ਪੰਜ ਵਾਲੇ ਕਹਿੰਦੇ ਸਾਡਾ ਪੰਜ ਹਜ਼ਾਰ, ਪੰਜ ਹਜ਼ਾਰ, ਪਹਿਲੀ ਪੰਜ ਹਜ਼ਾਰ ਦੀ ਛਿੱਟਾ ਚਰਵਾਲ, ਰਿੰਕਾ ਕੁਤਬਾ ਬਾਬੜੀਆਂ, ਰਮਣਾ ਸਰੀ, ਦੀਪ ਦੀ ਪਹਿਲੀ KABADDI ਗਿਆਰਾਂ ਸੌ ਦੀ।
ਹਾਓ ਸਾਡਾ ਵਾਹ, ਬਹੁਤ ਧੰਨਵਾਦ ਆਪਾਂ ਕਰਦਾ ਵੱਡਾ ਸਤਿਕਾਰ। ਉਧਰ ਮੈਂ ਦੇਖਦਾ ਕਾਲਾ ਸੰਗੇੜਾ ਯੂਕੇ, ਸਾਡਾ ਵੀਰ ਪ੍ਰੀਤ ਸਮਰਾ ਯੂਕੇ। ਇਨ
ਪੰਜਾਬ ਯੂਥ ਮੈਲਬਰਨ ਵਾਲੇ ਕਹਿੰਦੇ ਦੋਦੇ ਵਾਲੇ ਜਿੰਨੇ ਜੱਫੇ ਲਾਉਣਗੇ ਪਰ ਜੱਫੇ ਦਾ ਗਿਆਰਾਂ ਸੌ ਦਿੱਤਾ ਜਾਵੇਗਾ। ਆਓ ਸਾਹਮਣੇ ਕਹਿੰਦੇ ਗੱਲਾਂ ਲੱਗਣਗੀਆਂ ਟਿਕਾਣੇ। ਆਓ ਸਾਹਮਣੇ KABADDI KABADDI KABADDI, Ghanga Ghanga ਘਾਗਾ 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 ਘਾਗਾ।
KABADDI ਏ ਕਾਂਗਾ ਦੋਦਾ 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 ਦੋਦਾ।
ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ ਵੇ, ਥੋੜੀ ਥੋੜੀ ਮੈਂ ਵਿਗੜੀ।
ਓ
ਆਓ ਸਾਹਮਣੇ ਭਾਈ ਬਹਿ ਜਾ ਯਾਰ।
ਵਾਹ, ਜਸਪਾਲ ਬਰਨਾਲਿਆ ਨਜ਼ਾਰੇ ਹੀ ਲਿਆਂਦਾ, ਨਜ਼ਾਰੇ ਹੀ ਲਿਆਂਦਾ। ਬਹੁਤ ਧੰਨਵਾਦ ਹੈ ਸਾਰੇ ਦਰਸ਼ਨ ਵਰਗੇ। ਲੱਕੀ ਬਾਈ ਖੁਸ਼ ਹੈ?
ਆਓ ਲੱਕੀ ਕਹਿੰਦਾ ਚਿੱਤ ਕਰੀ ਜਾਂਦਾ ਸੀ ਜਾਈਏ। ਓਏ ਗੱਲ ਕਹਿੰਦੇ ਸੌਵਾਂ ਚ ਤੇ ਰਹੀ ਨਹੀਂ ਗਈ। ਗਿਆਰਾਂ ਗਿਆਰਾਂ ਹਜ਼ਾਰ ਦੀਆਂ ਗੱਲਾਂ ਨੇ, ਗਿਆਰਾਂ ਗਿਆਰਾਂ ਹਜ਼ਾਰ ਦੀਆਂ ਗੱਲਾਂ ਨੇ।
ਵਾਹ,
ਭੇਜੋ ਕਰਕੇ ਤਿਆਰ।
ਬੇਨਤੀ ਹੈ ਇੱਕ ਆਪਣਾ ਜਿਹੜਾ ਪੈੜ ਦੇ ਫਾਈਨਲ ਦੀਆਂ ਟੀਮਾਂ ਵੀ ਨੇੜੇ ਰਹਿਣ। ਧੰਨਵਾਦ ਹਰ ਵੀਰਾਂ ਦਾ।
ਚੋਟੀ ਦਾ ਮੇਲਾ ਚੱਲਦਾ ਹੈ, ਚੋਟੀ ਦਾ।
ਸਹੀ ਹੈ ਜੀ, ਚੋਟੀ ਦਾ, ਸਿਰੇ ਦਾ, ਚੋਟੀ ਦਾ ਬੜਾ ਤਕੜਾ ਮੈਚ ਖੇਡਿਆ ਜਾ ਰਿਹਾ, ਕਿਉਂਕਿ ਸਾਰੇ ਕਿਉਂ ਰੋਮੀ ਖੁਸ਼ ਹੈ। ਦਲਜੀਤ ਬਾਈ ਦਰਸ਼ਨ ਆਓ ਕਲੇਰ ਸਾਹਿਬ ਸੱਲਾ ਸਾਹਿਬ ਜਸਕੌਰ ਪ੍ਰਧਾਨ ਲਾਉਣ ਨਜ਼ਾਰੇ ਬੁਲੀ ਬਾਈ ਕੁੱਕੀ ਦੇਖ ਸਵਾਦ।
ਅੰਬਿਆ ਪੌੜੀਆਂ ਪੈਣੀਆਂ ਝੋਟਿਆ, ਪੌੜੀਆਂ ਪੈਣੀਆਂ, ਬਲਦੀ ਸੇਕਣੀ ਪੈਣੀ ਹੈ।
ਉਧਰ
ਪਰ ਸੱਟ ਬਹੁਤ ਵੱਡੀ ਲੱਗ ਗਈ ਹੈ, ਮਿਹਰ ਕਰੇ ਪ੍ਰਮਾਤਮਾ।
ਹੈਲੋ ਕਾਲਾ ਯੂਕੇ ਸਾਡਾ ਵੀਰ ਟੱਲੇ ਵਾਲਿਆਂ ਦੇ ਪਰਿਵਾਰ ਚੋਂ, ਤੇ ਨਾਲ ਪ੍ਰੀਤ ਸ਼ਰਮਾ ਜੀ, ਉਹ ਕਹਿੰਦੇ ਵੀ ਜਿੰਨੇ ਵੀ ਦੋਦੇ ਵਾਲੇ ਜੱਫੇ ਲਾਉਣਗੇ ਉਹਨੇ ਹਜ਼ਾਰ ਰੁਪਏ ਹੋਣਗੇ ਜੀ। ਧੰਨਵਾਦ ਆ ਥੋੜੀ ਜੀ ਪਲੇਅਰ ਦੇ।
ਗਿਆਰਾਂ ਗਿਆਰਾਂ ਹਜ਼ਾਰ ਦੇਣਾ ਲੱਕੀ ਕਹਿੰਦਾ। ਗੱਲ ਕਹਿੰਦੇ ਹਜ਼ਾਰਾਂ ਤੇ, ਸੌ ਵਾਲੇ ਤੇ ਕਹਿੰਦੇ ਕੰਮ ਨਿਬੇੜ ਤੇ, ਸੌ ਵਾਲੇ ਤੇ ਕੰਮ ਨਿਬੇੜ ਦਿੱਤੇ ਗਏ ਐ। ਗਿਆਰਾਂ ਹਜ਼ਾਰ ਅੰਬੇ ਦੀਆਂ ਤਿੰਨ ਰੇਡਾਂ ਦੇ ਪੰਜ ਹਜ਼ਾਰ ਲੱਗਾ ਹੋਇਆ ਹੈ। ਉਹ ਕਹਿੰਦੇ ਨੀਟਾ ਆ ਗਿਆ ਵੱਡੇ ਬਾਈ।
ਆਓ ਘਾਂਗੇ ਪਿੰਡ ਵਾਲਾ ਨੀਟਾ KABADDI ਪਾਉਣ ਦੇ ਲਈ ਵਾਧਾ ਹੋਇਆ, ਜਿੱਥੇ ਮੈਂ ਦੇਖਦਾ ਇੱਧਰਲੇ ਪਾਸੇ ਆਓ ਨੂੰ ਕਹਿੰਦੇ ਨੰਬਰ ਜੋੜਦਾ ਹੋਇਆ ਨੀਟਾ ਨੰਬਰ ਲੈ ਕੇ ਦਬੁਰਜੀ ਵਾਲੇ ਨੂੰ ਕਹਿੰਦਾ ਆਹ ਟਰੈਕਟਰ ਨੂੰ ਗਰਮ ਕਰਦੇ ਗਰਮ। ਆਓ ਆਜਾ ਵੀ ਨੌਜਵਾਨ, ਜਸਨ ਆ ਗਿਆ ਅਮਰੀਕ ਬਾਈ, ਜਸਨ ਆ ਗਿਆ।
ਵੱਡਾ ਸਤਿਕਾਰ।
ਗੈਰੀ ਕੈਨੇਡਾ, ਕੈਨੇਡਾ ਦੇ ਵਿੱਚ ਰਹਿੰਦਾ ਹੈ ਬਾਈ। ਕਹਿੰਦਾ ਆਪਣਾ ਬੇਟਾ, ਆਪਣਾ ਵੀਰ, ਆਪਣੇ ਪੁੱਤਰਾਂ ਦੀਆਂ ਗੱਲਾਂ ਚੱਲਦੀਆਂ ਨੇ। ਦਿਲੋਂ ਦੁਆਵਾਂ ਸਭ ਦੇ ਲਈ, ਵੱਡੇ ਪਿਆਰ। ਗੈਰੀ ਮਾਣ ਹੈ ਸਾਡੀ ਜ਼ਿੰਦਗੀ ਦਾ ਵੀਰ ਹੈ। ਆ ਕਹਿੰਦੇ ਜਸ਼ਨ ਉਸ ਵੇਲੇ ਉਹ ਘਾਂਗੇ ਵਾਲਿਆ ਲੱਕੀ ਕਹਿੰਦਾ ਉਹ ਪੰਜ ਹਜ਼ਾਰ। ਉਹ ਬਾਈ ਆਇਆ ਸਵਾਦ,
ਓ ਬਾਈ ਆਇਆ ਸਵਾਦ,
ਓ ਆਓ ਵੇਖੋ ਤਾੜਾ ਬਾਈ ਦਾ। ਲੱਕੀ ਬਾਈ ਕਹਿੰਦਾ ਨਾਲ ਦੀ ਨਾਲ, ਉਹ ਇੱਕ ਵਾਰੀ ਕਹਿ ਦੇ ਨਾਲ ਦੀ ਨਾਲ।
ਪਰ ਮੈਨੂੰ ਲੱਗਦਾ ਮੈਚ ਕਾਹਦਾ ਖੇਡਿਆ ਜਾਂਦਾ, ਕਹਿੰਦੇ ਬਰਨਾਲੇ ਦੇ ਬਾਣੀਆਂ ਦੇ ਮੁੰਡਿਆਂ ਦੀ ਧੜਕਣਾਂ ਵੱਧ ਗਈਆਂ ਹੋਣਗੀਆਂ ਵੀ ਸੰਘੇੜੇ ਵਾਲੇ
ਘਾਂਗੇ ਵਾਲੇ ਜਿੰਨੇ ਜੱਫੇ ਲਾਉਣਗੇ, ਘਾਂਗੇ ਵਾਲੇ ਬਘੇਲ ਸਿੱਧੂ ਭਦੌੜ ਤੇ ਗਗਨ ਕਹਿੰਦੇ ਉਹਦੇ ਗਿਆਰਾਂ ਗਿਆਰਾਂ ਸੌ ਦਿੱਤਾ ਜਾਵੇਗਾ। ਤੋਤੇ ਵਾਲਾ ਰੁਪਿੰਦਰ ਆ ਗਿਆ, ਤੋਤੇ ਵਾਲਾ।
ਰੁਪਿੰਦਰ। ਕਿਉਂ ਬਾਈ ਲੱਖੀ ਖੁਸ਼ ਆ? ਹਾਂ ਬਾਪੂ ਸਾਡਾ, ਹਾਂ ਉਜਾਗਰ ਸਿੰਘ ਦੀ ਜਾਨ ਹੈ। ਉਧਰ ਬਾਈ ਸਰਬਾ ਬਾਈ, ਜੱਸੀ ਬਾਈ, ਉਧਰ ਕਾਲਾ ਜੁਕੇ ਕਹਿੰਦੇ ਵੀ ਆਪਾਂ ਕਹਿੰਦੇ ਵੀ ਰੁਪਿੰਦਰ ਦੀ KABADDI ਤੇ ਇੱਕ ਹਜ਼ਾਰ ਲਾ ਦੇਣਾ। ਸੋਮੀ ਬਾਈ ਕਹਿੰਦਾ ਇੱਕ ਹਜ਼ਾਰ ਲਾ ਦੇਣਾ, ਪਰ ਔਲਖਾਂ ਵਾਲਾ ਔਲਖਾਂ ਵਾਲਾ ਮੂਰੇ ਹੋ ਘੇਰਦਾ ਆ। ਬੱਲੇ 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 ਮੇਰੇ ਮੇਰੇ ਮਿੱਤਰੋ, ਟੱਕਰ ਆਉ ਟੱਕਰ।
ਏ ਤੂੰ ਮਾਝੇ ਦਾ ਚੋਬਰ, ਉਹ ਜਗਰਾਵਾਂ ਦੇ, ਦੋਨੇ ਪਾਸੇ ਸੋਹਣੇ ਨੇ ਪੁੱਤ ਮਾਵਾਂ ਦੇ। ਰੁਪਿੰਦਰ ਦੀਆਂ ਜਿਹੜੀਆਂ ਤਿੰਨ ਹੋ ਗਈਆਂ ਮੇਰੇ ਮਿੱਤਰੋ। ਲੱਕੀ ਵੀਰ ਜਰੂਰ ਸੰਪਰਕ ਕਰ ਲਵੇ। ਲੱਕੀ ਵੀਰ ਨੂੰ ਬੇਨਤੀ ਆ, ਲੱਕੀ ਵੀਰ, ਲੱਕੀ ਵੀਰੇ, ਰੁਪਿੰਦਰ ਦੀਆਂ ਤਿੰਨ ਹੋ ਗਈਆਂ।
ਵਾਹ ਬਹੁਤ ਧੰਨਵਾਦ, ਸਾਡਾ ਵੱਡਾ ਪਿਆਰ ਹੈ। ਤੇ ਮੈਨੂੰ ਐਂ ਲੱਗਦਾ ਕੈਮਰਿਆਂ ਵਾਲੇ ਕੈਮਰਿਆਂ ਵਾਲੇ ਨਿਆਰੇ ਲਈ ਜਾਂਦਾ।
ਪੂਰੀ ਕੈਨੇਡਾ।
ਧੰਨਵਾਦ ਆ ਭਾਈ ਤੁਹਾਡੇ ਮੁੰਡੇ ਓਏ, ਕਿਆ ਬਾਤ ਹੈ, ਵੱਡਾ ਸਤਿਕਾਰ ਹੈ। ਹਾਂਜੀ ਸੋਨੀ ਐਮਸੀ ਜੀ, ਉਹ ਮੁੰਡੇ ਮੇਰੇ ਕੋਲੇ ਖੜੇ ਵੀ ਨਾਲ ਦੀ ਨਾਲ ਹੀ ਆਪਾਂ ਉਹਨਾਂ ਦੇ ਕੋਲ ਪੈਸਾ ਪਾਉਂਦਾ ਕਰਦੇ ਕਰੀਏ।
ਉਧਰ ਸੀਰਾ ਫਰਾਂਸ ਤੇ ਵੀਰਾ ਫਰਾਂਸ, ਰੁਪਿੰਦਰ ਦੀਆਂ ਅਗਲੀਆਂ ਤਿੰਨ ਰੇਡਾਂ ਇਕੱਤੀ ਸੌ ਦਿੱਤਾ ਜਾਵੇਗਾ। ਗੱਲ ਕਹਿੰਦੇ ਟਿਕਾਣੇ ਲੱਗਣੀ ਹੈ ਅੱਜ। ਕਹਿੰਦੇ ਨਾੜ ਗਿਆਰਾਂ ਸੰਘੇੜੇ ਦੇ ਵਿੱਚ ਉਹ ਤੋਤੇ ਵਾਲਾ ਕਹਿੰਦਾ ਅੱਜ ਦੀ ਜੋ ਮਰਜ਼ੀ ਹੋ ਜੇ, ਅੱਜ ਦੀ।
ਹਾਂ ਅੱਜ ਨਹੀਂ, ਅੱਜ ਨਹੀਂ, ਨੀਟੇ ਵਰਗੇ ਘਾਂਗੇ ਵੱਲੋਂ KABADDI ਪਾ ਰਿਹਾ। ਇੱਕ ਪਾਸੇ ਕਹਿੰਦੇ ਉਗੋਕੇ ਵਾਲਾ ਗਿੰਦੀ ਹੈ, ਨਾਲ ਕਾਲੇ ਵਰਗੇ ਆ, ਨਾਲ ਦੋਦੇ ਵਾਲਾ ਕੋਲਾ ਮੇਰੇ ਮਿੱਤਰੋ, ਉਗੋਕੇ ਵਾਲਾ। ਏ ਬੱਲੇ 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 ਬੱਲੇ, ਆਓ ਖੜਕਾ ਦਰਕਾ, ਆਓ ਖੜਕਾ ਦਰਕਾ, ਆਓ ਖੜਕਾ ਦਰਕਾ, ਏ ਬੱਲੇ ਬੱਲੇ ਹੋ ਗਿਆ ਭਾਈ। ਕਾਲਾ ਯੁੱਕੇ ਦੇ ਪ੍ਰੀਤ ਕਹਿੰਦਾ ਵੀ ਇੱਕ ਹਜ਼ਾਰ। ਟੱਕਰ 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 ਟੱਕਰ।
ਟੱਕਰ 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 ਉਹ ਬੱਸ ਵੇਖੀ ਤਾਂ ਹੋਣੀ ਆ, ਬੱਸ ਹੁੰਦੀ ਕਿਵੇਂ ਆ, ਅੱਜ ਵੇਖ ਲੋ ਵੀ ਆਏ ਬੱਸ ਹੁੰਦੀ ਐ, ਓਏ ਆਏ ਬੱਸ ਹੁੰਦੀ ਆ, ਆਏ ਬੱਸ ਹੁੰਦੀ ਐ।
ਭਾਈ ਕਿਉਂ ਬਾਈ, ਕਿਉਂ ਲੱਕੀ ਖੋਸਾ ਸੰਗਤ ਦਾ ਖੁਸ਼ ਹੈ?
ਮੇਲਾ ਸੰਘੇੜੇ ਚੱਲਦਾ। ਲੱਕੀ ਕਹਿੰਦਾ ਦੁੱਖ ਟੁੱਟ ਗਿਆ।
ਪੁੱਛ ਦਰਸ਼ਨ ਸਿੰਘ ਕਲੇਰ ਨੂੰ, ਜਸਕਰਨ ਸਿੰਘ ਪ੍ਰਧਾਨ ਨੂੰ, ਆਓ ਪੁਲੀ ਵਰਗੇ ਨੇ, ਛੱਲੇ ਵਰਗੇ ਨੂੰ, ਆਓ ਨਿਆਰਾ ਲੈਂਦੇ ਆ ਤਾਰੂ ਵਰਗੇ। ਆਓ ਜਸਨ ਫੇਰ KABADDI ਪਾਉਣ ਲਈ ਵਾਧਾ ਹੋਇਆ। ਲੋ ਇੱਕ ਪਾਸੇ ਸੈਮੀ ਫਾਈਨਲ, ਆਓ ਦੋਨੇ ਚੋਟੀ ਦੀਆਂ ਟੀਮਾਂ ਨੇ, ਅੰਮ੍ਰਿਤ ਖੜਾ, ਘਾਂਗੇ ਵਾਲਾ ਖੜਾ। ਏ ਬੱਲੇ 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 ਬੱਲੇ, ਮੁਕਾਬਲਾ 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 ਮੁਕਾਬਲਾ।
ਏ ਆਓ ਆਓ ਭੱਜ ਗਿਆ, ਓ ਦਬੁਰਜੀ ਵਾਲਾ ਆ ਗਿਆ ਦੀਪ।
ਆਓ ਦਬੁਰਜੀ,
ਇਹ ਪੰਜ ਹਜ਼ਾਰ ਦੀ ਕੌਡੀ ਆ, ਇਹ ਪੰਜ ਹਜ਼ਾਰ ਦੀ ਕੌਡੀ। ਹਮੀ ਮਾਨ ਜਾਜਿਦ ਸਿੱਧੂ ਜ਼ੀਰੋ ਪੰਜ, ਪੰਜ ਹਜ਼ਾਰ ਸੋਢੀ ਤੇ ਮੁੰਡੇ ਨੂੰ ਪੰਜ ਹਜ਼ਾਰ, ਪੰਜ ਹਜ਼ਾਰ।
ਵਾਹ, ਪੰਜ।
ਪੀਰਾ ਤੇ ਸੀਰਾ ਮੁੰਡੇ ਰਹਿੰਦੇ ਫਰਾਂਸ ਦੇ ਵਿੱਚ। ਆ ਦੂਜੀ ਕੌਡੀ ਇਕੱਤੀ ਸੌ ਦੀ ਵੱਡੇ ਬਾਈ।
ਆਓ ਰੁਪਿੰਦਰ, ਰੁਪਿੰਦਰ ਅੱਸੀ ਅੱਸੀ ਹਜ਼ਾਰ ਦੀਆਂ ਕਬੱਡੀਆਂ ਪਾਉਂਦਾ। ਬਹੁਤ ਧੰਨਵਾਦ ਆ। ਮੋਟਰਸਾਈਕਲਾਂ ਦਾ ਜੇਤੂ ਕਹਿੰਦੇ ਵੀ ਮਾਲਵੇ ਦੇ ਮਾਣ ਆ। ਹਾਂ ਇਧਰਲੇ ਪਾਸੇ ਕਹਿੰਦੇ ਵੀ ਗੀਟੇ ਵਰਗੇ, ਭਾਊ ਵਰਗੇ, ਟੱਕਰ ਟੱਕਰ, ਹਾਂ ਬੱਲੇ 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 ਹੋ ਗਈ ਮਿੱਤਰੋ। ਪੜਾਕੇ ਸੰਘੇੜਾ ਦਾ ਮੇਲਾ ਅੱਤ ਹੋ ਗਿਆ।
ਓ ਭੰਗੜਾ ਪੈਂਦਾ, ਓ ਤੋਤੇ ਵਾਲਿਆ ਲੋਕੀ ਚਾਹੁੰਦੇ ਆ, ਓ ਤੋਤੇ ਵਾਲਿਆ ਲੋਕੀ ਚਾਹੁੰਦੇ ਆ। ਇੱਕ ਬਾਈ ਬੈਠਾ ਕਹਿੰਦਾ ਜੀ ਕਰਦਾ ਖੂਨ ਨਾਲ ਲੈ ਕੇ ਚਿੱਠੀਆਂ ਪਾਵਾਂ ਇਹਨੂੰ, ਉਹ ਦੁਨੀਆ ਚਾਹੁੰਦੀ ਐ। ਇਹ ਪਰ ਕਹਿੰਦੇ KABADDI KABADDI ਦਬੁਰਜ ਆ ਆ ਆ ਆ ਆ ਆ ਆ ਸਵਾਦ ਆ।
ਆ ਆ ਆ ਆ ਮੈਨੂੰ ਲੱਗਦਾ ਜਸਪਾਲ ਬਾਜਵਾ ਬਾਹਲਾ ਸਵਾਦ ਲਈ ਜਾਂਦਾ।
ਜੇ ਜੱਟ ਵਿਗੜ ਗਿਆ ਬਿੱਲੀਆਂ ਅੱਖਾਂ ਵਿੱਚ ਰੜਕੂ, ਓ ਜੇ ਜੱਟ।
ਹਾਂ, ਜੇ ਜੱਟ ਵਿਗੜ ਗਿਆ ਬਿੱਲੀਆਂ ਅੱਖਾਂ ਵਿੱਚ ਲੜਕੂ। ਗੁਰਵਿੰਦਰ ਨੂੰ ਕਹਿੰਦਾ ਨਾਟ ਗਿਆਰਾਂ ਬਾਣਾ ਸੋਹਣਾ ਬਾਣਾ ਸੋਹਣਾ। ਆਹ KABADDI ਪਾਉਣ ਲਈ ਵਾਧਾ ਹੋਇਆ ਜਸਨ, ਆ ਜਾ ਮੀਕੇ ਫਿਰ।
ਓਏ ਜਸ਼ਨ ਆ ਗਿਆ ਮੇਰੇ ਮਿੱਤਰੋ, ਜਸ਼ਨ ਉਨਾਹਠ ਗਿਆਰਾਂ ਜਗਦੇ ਆ, ਬਾਹਲੇ ਧੱਕੜ ਆ। ਇਹ ਕਹਿੰਦੇ ਦਿਖਾਉਣ ਵਾਲੇ ਨਹੀਂ, ਅੱਜ ਪਾਉਣ ਵਾਲੇ ਦਿੱਤੇ ਜਾਣੇ ਆ, ਅੱਜ ਕੱਲੇ ਦਿਖਾਉਣ ਵਾਲੇ ਨਹੀਂ। ਇੱਧਰ
ਹਾਏ ਹਾਏ
ਓ ਭੰਗੜਾ ਪੈਂਦਾ
ਓ ਸੰਘੇੜੇ ਖੁਸ਼।
ਔਲਖਾਂ ਵਾਲਾ ਢਾ ਢਾ ਕੇ ਉੱਤੇ ਬਹਿੰਦਾ,
ਉੱਤੇ ਵਹਿੰਦਾ, ਉੱਤੇ ਵਹਿੰਦਾ, ਉੱਤੇ ਵਹਿੰਦਾ। ਨੰਬਰ ਦੇਖਾ ਨੰਬਰ, ਚੋਟੀ ਦਾ ਮੁਕਾਬਲਾ ਦਬੁਰਜੀ ਵਾਲਾ ਦੀਪ KABADDI ਪਾਉਣ ਲਈ ਵਾਧਾ।
ਉਧਰ ਰਮਣਾ ਸਰੀ, ਰਿੰਕਾ ਕੁਤਬਾ ਤੇ ਬੂਟਾ ਛਾਪਾ, ਸਿੱਧਾ ਜਰਵਾਲ।
ਪਰ
ਆ ਦੀਪ ਦੀ ਇੱਕ ਰੇਡ ਇੱਕੀ ਸੌ ਦੀ ਪਵੇਗੀ।
ਹੋ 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 ਹੋ, ਉਧਰ ਕੀ, ਉਧਰ ਕੀ, ਉਧਰ ਕੀ, ਉਧਰ ਕੀ, ਉਧਰ ਕੀ, ਉਧਰ ਕੀ ਹੋ ਗਿਆ? ਉਹ ਲੋਕਾਂ 'ਚ ਹੱਲਾ ਗੁੱਲਾ ਅਮਰੀਕਾ।
ਆ ਮੈਚ ਨੇ ਕਹਿੰਦੇ ਮੇਲਾ ਬਣਾਤਾ, ਮੇਲਾ ਬਣਾਤਾ।
ਦੁੱਖ ਤੋੜਦਾ, ਦੁੱਖ ਤੋੜਦਾ।
ਓਏ ਆ ਤੀਜੀ ਭੀਰਾ ਬੇ ਸੀਰਾ ਕਹਿੰਦੇ ਇਕੱਤੀ ਸੌ ਦੀ।
ਵਾਹ, ਪੁੱਛ ਮੁੰਡਿਆਂ ਨੂੰ, ਪੁੱਛ ਮੁੰਡਿਆਂ ਨੂੰ ਕਾ ਰੋਮੀ ਜਵੈਲਰ ਹਾਂ ਨੇਕ ਵਰਗੋ ਖੁਸ਼ ਹਾਂ।
ਆਓ ਸਾਹਮਣੇ, ਆਓ ਸਾਹਮਣੇ, ਇਹ ਦੋਦੇ ਵਾਲਾ ਰੁਪਿੰਦਰ, ਔਲਖਾਂ ਵਾਲਿਆ ਧੁੰਦ ਵੀ ਪੈ ਗਈ ਆ, ਬਟਾਲਾ ਵੀ ਦੂਰ ਆ, ਇਹਦਾ ਕੁਝ ਨਾ ਕੁਝ ਕਰਨਾ ਪੈਣਾ। ਪਰ ਦੋਦੇ ਵਾਲੇ ਵੀ ਦਵਾਵਾਂ ਨੇ, ਲੋਕੀ ਚਾਹੁੰਦੇ ਆ ਚੰਬਰੇ ਨੂੰ, ਓਏ ਲੋਕੀ ਘਾਂਗੇ ਵਾਲਾ, ਘਾਂਗੇ ਵਾਲਾ।
ਹੋ
ਏ ਹੁਣ ਤਾਂ ਯਾਰ ਮੇਰਾ ਵੀ ਜੀਜਾ ਕਰਦਾ ਠਾ ਠਾ ਕਰਨ ਨੂੰ।
ਹੋ ਹੋ
ਓ ਰੇਡ ਪੈ ਗਈ ਇੱਕੀ ਸੌ ਦੀ।
ਠਾ ਆਓ ਇੱਕੀ,
ਰਿੰਕਾ, ਰਮਣਾ, ਸਿੱਧਾ, ਬੂਟਾ, ਇੱਕੀ ਸੌ ਦੀ ਰੇਡ। ਆ ਜਾ ਤਾਜੋ ਵਾਲਿਆ।
ਆਓ ਦਬੁਰਜੀ ਵਾਲਾ ਆ ਗਿਆ, ਆ ਗਿਆ। ਹੈ ਤੇਰਾ ਨਖਰਾ, ਹੈ ਤੇਰਾ ਸਟਾਈਲ, ਹੈ ਤੇਰੇ ਐਕਸ਼ਨ, ਹੈ ਤੇਰੇ ਐਕਸ਼ਨ, ਹੈ ਤੇਰੇ ਐਕਸ਼ਨ।
ਏ ਆ ਆ ਆ ਆ ਆ ਆ ਓਹੋ, ਓ ਬਾਈ ਆਇਆ ਸਵਾਦ।
ਉਹ ਰੌਲਾ ਰੱਪਾ ਪਾਲੋ ਜੇ ਸਵਾਦ ਆ ਗਿਆ।
ਆਵਾਜ਼ ਬਰਨਾਲੇ ਆਉਂਦੀ ਆ, ਆਵਾਜ਼ ਬਰਨਾਲੇ ਆਉਂਦੀ ਆ।
ਨੰਬਰ ਆਏ ਹਾਏ ਸੱਲਿਆ
ਓਏ ਹਾਲੇ ਦੇਖਿਓ, ਸੋਨੀ ਕਹਿੰਦਾ ਉਦੋਂ ਕਿੰਨਾ ਸਵਾਦ ਆਊ ਜਦੋਂ ਘਾਗਾ ਪੇ ਉਹ ਸ਼ਕਰਪੁਰ ਖੇਡੂ।
ਖੇਡੂ। ਆ ਜਾ ਵੀ ਮਣੀ।
ਨੰਬਰ ਸੁਣਿਓ, ਤੋਤੇ ਦੇ ਤੇਰਾਂ, ਘਾਗਾ ਸਾਢੇ ਚੌਦਾਂ। ਘਾਗੇ ਵਾਲਿਆਂ ਦੇ ਪੈਸੇ ਆ ਸਾਡੇ ਕੋਲੇ, ਉਹ ਕਿਰਪਾ ਕਰਕੇ ਲੈ ਜਾਓ ਘਾਗੇ।